Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਆਪਾਂ ਦਰਸ਼ਨ ਕਰੀਏ ਗੁਰਦੁਆਰਾ ਸ੍ਰੀ ਦੇਗਸਰ ਸਾਹਿਬ ਕਟਾਣਾ ਸਾਹਿਬ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਤੋਂ ਹੁੰਦੇ ਹੋਏ ਕਿਰਪਾਨ ਭੇਟ ਲਾਲ ਕਲਾਂ ਗੁਰਦੁਆਰਾ ਸ਼੍ਰੀ ਗੁਰੂਸਰ ਸਾਹਿਬ ਕਟਾਣਾ ਸਾਹਿਬ ਉੱਚ ਦਾ ਪੀਰ ਬਣ ਕੇ ਪਹੁੰਚੇ। ਇੱਥੇ ਹੀ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਹੱਥਾਂ ਦੇ ਨਾਲ ਸੰਗਤਾਂ ਨੂੰ ਦੇਗ ਵਰਤਾਈ।
ਖਣ ਵਰਸੈ ਰੋਸਿਆ ਮਨਾ।
ਸਰਹੰਦ ਨਹਿਰ ਦੇ ਕਿਨਾਰੇ ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ। ਉਸ ਸਮੇਂ ਨਹਿਰ ਕੱਢਦੇ ਸਮੇਂ ਬੇਰੀ ਸਾਹਿਬ ਵਿਚਕਾਰ ਆਉਣ ਕਰਕੇ ਉਸ ਟਾਈਮ ਦਾ ਅੰਗਰੇਜ਼ ਬੇਰੀ ਸਾਹਿਬ ਨੂੰ ਵੱਢਣ ਲੱਗਿਆ ਤਾਂ ਉਸ ਵਿੱਚ ਖੂਨ ਨਿਕਲਿਆ। ਅੱਜ ਵੀ ਉਹ ਬੇਰੀ ਸਾਹਿਬ ਗੁਰਦੁਆਰਾ ਸਾਹਿਬ ਮੌਜੂਦ ਹੈ ਜੀ। ਤੁਸੀਂ ਉਸ ਬੇਰੀ ਤੇ ਦਰਸ਼ਨ ਕਰ ਸਕਦੇ ਹੋ।
ਸੁਖਾਵਣੇ ਕਾਪੜ ਕਾਪੜ ਪੰਨਾ ਸੁਖਾਵਣੇ। ਹਰ ਬਿਨ ਨੀਂਦ ਭੂਖ ਕੋ ਕੈਸੀ, ਹਰ ਬਿਨ ਨੀਂਦ ਭੂਖ ਕੋ ਕੈਸੀ। ਸਰਸ ਮਨਾ, ਸਾਵਣ ਸਰਸ ਮਨਾ, ਸਰਸ ਮਨਾ।
ਸਾਵਣ ਸਰਸ ਮਨਾ, ਸਾਵਣ ਸਰਸ ਮਨਾ। ਖਨ ਬਰਸੈ ਪ੍ਰਭ ਤੀਰਥ ਆਪੈ ਆਪੇ ਕਰ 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 ਆਸੀ। ਦੰਤ ਰਸਾਲਾ, ਦੰਤ ਰਸਾਲਾ, ਦੰਤ ਰਸਾਲਾ।
ਤੁਜਾ ਆਪ, ਤੁਜਾ ਰਤੀ, ਤੁਜਾ ਮੇਰਵੀ ਦਵਾਰਕਾ ਨਗਰੀ ਬਿਗੋਈ।
ਅੰਗਰੇਜ਼ ਦਾ ਬਣਾਇਆ ਹੋਇਆ ਗੁਰਦੁਆਰਾ, ਜੋ ਕਿ ਅੱਜ ਵੀ ਉਸੇ ਤਰ੍ਹਾਂ ਕਾਰ ਪਾਰਕਿੰਗ ਵਾਲੀ ਸਾਈਡ ਉੱਚੀ ਜਗ੍ਹਾ ਮੌਜੂਦ ਹੈ।
ਵੀਡੀਓ ਬਾਰੇ ਆਪਣੇ ਸੁਝਾਅ ਲਾਈਕ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਵੀਡੀਓ ਹੋਰ ਵੀ ਸੰਗਤਾਂ ਤੱਕ ਪਹੁੰਚ ਸਕੇ। ਮੈਂ ਤੁਹਾਡਾ ਆਪਣਾ RAMPAL Singh news and vlog YouTube channel. ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ।